ਹਾਂਜੀ, YouTube ਤੇ ਨਾ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਸੈਲੋ ਟੇਪ ਔਰ ਕੋਲਗੇਟ। ਇਹਦੇ ਨਾਲ ਕੀ ਹੁੰਦਾ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਕੀ ਸੱਚ ਹੈ, ਕੀ ਝੂਠ ਹੈ, ਆਪਾਂ ਤੁਹਾਨੂੰ ਲਾਈਵ ਦੱਸਦੇ ਹਾਂ। ਇਹਦੇ ਨਾਲ ਆਪਣੀ ਜਿਹੜੀ ਥਰੈਡਿੰਗ ਹੈ ਨਾ, ਉਹ ਮਿੰਟੋ ਮਿੰਟ ਹੋ ਜਾਂਦੀ ਹੈ, ਬਿਨਾਂ ਪੇਨ ਤੋਂ, ਬਿਨਾਂ ਕਿਸੇ ਧਾਗਾ ਲਗਾਇਆ ਤੋਂ, ਬਿਨਾਂ ਕਿਸੇ ਪਲੱਕੜ ਤੋਂ। ਬਹੁਤ ਕਹਿੰਦੇ ਨੇ ਵਧੀਆ ਇਹਦੇ ਨਾਲ ਥਰੈਡਿੰਗ ਹੁੰਦੀ ਹੈ। ਤੇ ਆਪਾਂ ਇਹਦੇ ਨਾਲ ਥਰੈਡਿੰਗ ਕਰਦੇ ਹਾਂ ਅੱਜ, ਤੇ ਆਪਾਂ ਵੀ ਕਿਉਂ ਦਰਦ ਸਹੀਏ, ਹਨਾ? ਆਪਾਂ ਵੀ ਘਰੇ ਹੀ ਆਪਣੀ ਥਰੈਡਿੰਗ ਅੱਛੇ ਤਰੀਕੇ ਨਾਲ ਕਰ ਸਕਦੇ ਹਾਂ। ਤੇ ਚਲੋ ਜੀ, ਪਹਿਲਾਂ ਤੁਸੀਂ ਲੈਣੀ ਹੈ ਕੋਲਗੇਟ। ਕੋਲਗੇਟ ਜਿਹੜੀ ਹੁਣ ਵਾਈਟ ਹੋਣੀ ਚਾਹੀਦੀ ਹੈ, ਠੀਕ ਹੈ? ਔਰ ਚਾਹੀਦੀ ਆਪਾਂ ਨੂੰ ਸੈਲੋ ਟੇਪ, ਠੀਕ ਹੈ? ਉਸ ਤੋਂ ਪਹਿਲਾਂ ਮੈਂ ਥੋੜਾ ਜਿਹਾ ਇੰਟਰੋ ਕਰ ਦਿੰਨੀ ਹਾਂ। ਮੇਰਾ ਨਾਮ ਹੈਗਾ ਬਿੰਦੂ, ਮੈਂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ। ਇਸ ਚੈਨਲ ਤੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਬਿਊਟੀ ਟਿਪਸ ਦੱਸੇ ਜਾਂਦੇ ਨੇ, ਤੇ ਕੁਝ ਟਿਪਸ ਤੁਹਾਨੂੰ ਐਦਾਂ ਦੇ ਵੀ ਦੱਸੇ ਜਾਣਗੇ ਕਿ ਤੁਸੀਂ ਜਿਹੜੇ ਫੇਕ ਟਿਪਸ ਹੁੰਦੇ ਨੇ ਨਾ, ਫੇਕ ਚੀਜ਼ਾਂ ਹੁੰਦੀਆਂ ਨੇ, ਉਹ ਤੋਂ ਤੁਸੀਂ ਬਚ ਸਕੋ, ਠੀਕ ਹੈ? ਵੀਡੀਓ ਪੂਰੀ ਦੇਖਣਾ, ਬਹੁਤ ਵਧੀਆ ਵੀਡੀਓ ਹੈ। ਪੂਰੀ ਵੀਡੀਓ ਦੇਖੋਗੇ ਤੇ ਪੂਰੀ ਜਾਣਕਾਰੀ ਤੁਹਾਨੂੰ ਮਿਲੇਗੀ, ਠੀਕ ਹੈ? ਤੇ ਚਲੋ ਜੀ, ਆਪਾਂ ਹੁਣ ਸਟਾਰਟ ਕਰਦੇ ਹਾਂ। ਇਹਦੇ ਲਈ ਆਪਾਂ ਲਿਆ ਏ, ਆ ਲਿਆ ਕਾਨ ਬਡਸ, ਠੀਕ ਹੈ? ਕਾਨ ਬਡਸ ਲਿਆ, ਇਹਦੀ ਮਦਦ ਨਾਲ ਆਪਾਂ ਲਗਾ ਲੈਂਦੇ ਆ ਕੋਲਗੇਟ, ਠੀਕ ਹੈ? ਜਿੱਦਾਂ ਜਿੱਦਾਂ ਤੁਸੀਂ ਆਪਣੀ ਆਈਬ੍ਰੋ ਕਰਨੀ ਹੈਗੀ ਹੈ, ਉੱਦਾਂ ਉੱਦਾਂ ਤੁਸੀਂ ਆਪਣਾ ਇਸ ਤਰੀਕੇ ਨਾਲ ਲਗਾ ਲੈਣਾ ਹੈ ਕੋਲਗੇਟ ਨੂੰ। ਤੇ ਆਪਾਂ ਕਰਦੇ ਹਾਂ ਆਪਣੀ ਥਰੈਡਿੰਗ ਬਿਨਾਂ ਪੇਨ ਤੋਂ, ਹਨਾ? ਕਈ ਵਾਰ ਹੁੰਦਾ ਹੈ ਨਾ ਕਿ ਮੇਰੀਆਂ ਭੈਣਾਂ ਜਿਹੜੀਆਂ ਹੁੰਦੀਆਂ ਨੇ ਮੇਰੇ ਵਰਗੀਆਂ, ਪਾਰਲਰ ਜਾ ਕੇ ਥਰੈਡਿੰਗ ਕਰਨ ਤੋਂ ਬਹੁਤ ਹੀ ਡਰਦੀਆਂ ਨੇ, ਕਿਉਂਕਿ ਪੇਨ ਹੁੰਦੀ ਹੈ ਜਦੋਂ ਵਾਲ ਪੱਟ ਹੁੰਦੇ ਨੇ। ਤੇ ਇਸ ਕਰਕੇ ਮੈਂ ਕਿਹਾ ਚਲੋ ਘਰੇ ਹੀ ਤੁਹਾਨੂੰ ਦੱਸਦੇ ਆ ਥਰੈਡਿੰਗ ਕਰਨ ਦਾ ਇੱਕ ਸੌਖਾ ਤਰੀਕਾ। ਕੋਲਗੇਟ ਨਾਲ ਕਰੋ ਆਪਣੀ ਥਰੈਡਿੰਗ। ਤੇ ਨਾਲ ਨਾਲ ਇਹ ਵੀ ਦੱਸਦੇ ਆ ਸੱਚ ਹੈ ਜਾਂ ਝੂਠ ਹੈ, ਠੀਕ ਹੈ? ਕਿਉਂਕਿ ਸਾਡਾ ਫਰਜ਼ ਬਣਦਾ ਤੁਹਾਨੂੰ ਹਰ ਚੀਜ਼ ਦੱਸਣਾ, ਪਰਫੈਕਟ ਦੱਸਣਾ। ਲਓ ਜੀ, ਕੋਲਗੇਟ ਲੱਗ ਚੁੱਕੀ ਹੈ ਤੇ ਇਹਨੂੰ ਥੋੜਾ ਜਿਹਾ ਸੁੱਕਣ ਦਿੰਦੇ ਆ, ਥੋੜਾ ਜਿਹਾ ਡਰਾਈ ਹੋਣ ਦਿੰਦੇ ਆ, ਤਾਂ ਹੀ ਸੈਲੋ ਟੇਪ ਜਿਹੜੀ ਹੈ ਉੱਪਰ ਫਿਰ ਚਿਪਕੇਗੀ। ਤੁਸੀਂ ਪਹਿਲਾਂ ਸ਼ੇਪ ਬਣਾ ਲੈਣੀ ਹੈ ਜਿੱਦਾਂ ਵੀ ਤੁਸੀਂ ਆਪਣੇ ਚਾਹੁੰਦੇ ਹੋ ਨਾ ਥਰੈਡਿੰਗ। ਅਗਰ ਤੁਹਾਡੇ ਮੱਥੇ ਤੇ ਫੋਰਹੈਡ ਨੇ ਜਾਂ ਤੁਹਾਡੇ, ਹੈ ਨਾ, ਉਹ ਵੀ ਤੁਸੀਂ ਉਤਾਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਲਗਾ ਲਈ ਹੈਗੀ ਹੈ ਕੋਲਗੇਟ, ਠੀਕ ਹੈ? ਤੇ ਥੋੜੀ ਜਿਹੀ ਡਰਾਈ ਹੋਣ ਦਿੰਨੇ ਆ। ਕੋਲਗੇਟ ਆਪਣੀ ਡਰਾਈ ਹੋ ਚੱਲੀ ਹੈ ਤੇ ਚਲੋ ਜੀ ਕਰਦੇ ਆ ਥਰੈਡਿੰਗ। ਤੇ ਆਪਾਂ ਲੈਣੀ ਹੈ ਟੇਪ, ਇੱਥੇ ਚਾਹੀਦੀ ਆਪਾਂ ਨੂੰ ਇਹ ਵਾਲੀ ਵਾਈਟ ਸੈਲੋ ਟੇਪ, ਠੀਕ ਹੈ? ਬਹੁਤ ਲੋਕ ਇਹਦੇ ਨਾਲ ਕਰ ਰਹੇ ਨੇ ਥਰੈਡਿੰਗ। ਮੈਂ ਕਿਹਾ ਆਪਾਂ ਕਿਉਂ ਪਿੱਛੇ ਰਹੀਏ, ਤੁਹਾਨੂੰ ਵੀ ਦੱਸ ਦਿੰਨੇ ਆ। ਤੁਸੀਂ ਵੀ ਘਰ ਬੈਠ ਕੇ ਆਪਣੀ ਥਰੈਡਿੰਗ ਤੇ ਆਪਣੇ ਜਿਹੜੇ ਫੋਰਹੈਡ ਦੇ ਹੇਅਰ ਨੇ ਸਾਫ਼ ਕਰ ਸਕਦੇ ਹੋ ਆਸਾਨ ਤਰੀਕੇ ਨਾਲ। ਚਲੋ ਜੀ, ਕਰਦੇ ਹਾਂ ਆਪਾਂ ਲਓ ਜੀ, ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਲਗਾ ਲੈਂਦੇ ਆ ਟੇਪ ਨੂੰ। ਲਗਾ ਲਈ ਆਪਾਂ ਟੇਪ, ਠੀਕ ਹੈ, ਕਿਉਂਕਿ ਮੇਰੀ ਥਰੈਡਿੰਗ ਕਰਨ ਵਾਲੀ ਹੋਈ ਹੈ। ਮੈਂ ਕਿਹਾ ਚਲੋ ਦੇਖ ਲੈਂਦੇ ਆ ਆਪਾਂ ਵੀ ਟਰਾਈ ਕਰਕੇ, ਠੀਕ ਹੈ। ਇਹ ਚਿਪਕ ਗਈ ਤੇ ਹੁਣ ਆਪਾਂ ਇਹਨੂੰ ਜਿੱਦਾਂ ਵੈਕਸ ਕਰੀਦੀ ਹੈ ਨਾ, ਉਸ ਤਰੀਕੇ ਨਾਲ ਇਹਨੂੰ ਖਿੱਚਣਾ ਹੈ, ਠੀਕ ਹੈ। ਲਗਾਉਂਦੇ ਹਾਂ ਇੱਕ ਵਾਰੀ ਫੇਰ ਆਪਾਂ। ਦੇਖਦੇ ਹਾਂ ਇੱਕ ਵਾਰੀ ਹੋਰ ਲਗਾ ਕੇ। ਲਓ ਜੀ, ਇਸ ਤਰੀਕੇ ਨਾਲ ਚਿਪਕ ਗਿਆ। ਸਫੇਦ ਝੂਠ, ਕੋਲਗੇਟ ਹੀ ਨਿਕਲਦੀ ਪਈ ਹੈ, ਕੋਈ ਵਾਲ ਨਹੀਂ ਆ ਰਿਹਾ ਹੈਗਾ। ਇਹ ਮੈਂ ਤੁਹਾਨੂੰ ਦੱਸਣਾ ਸੀਗਾ, ਜਿਹੜੀ ਵਾਇਰਲ ਵੀਡੀਓ ਹੈ, ਸੱਚ ਹੈ ਜਾਂ ਝੂਠ ਹੈ? ਬਿਲਕੁਲ ਫੇਕ, ਬਿਲਕੁਲ ਝੂਠ। ਕੋਈ ਵਾਲ ਨਹੀਂ ਆ ਰਿਹਾ, ਕੋਈ ਕੁਛ ਨਹੀਂ ਆ ਰਿਹਾ, ਸਰਾਸਰ ਬੇਵਕੂਫ ਬਣਾ ਰਹੇ ਨੇ। ਆਹ ਦੇਖੋ, ਕੁਛ ਨਹੀਂ ਆ ਰਿਹਾ ਇਹਦੇ ਨਾਲ, ਕੁਛ ਵੀ ਨਹੀਂ ਹੋ ਰਿਹਾ, ਠੀਕ ਹੈ। ਤੇ ਇਹ ਮੇਰਾ ਵੀਡੀਓ ਬਣਾਉਣ ਦਾ ਮੇਨ ਮਕਸਦ ਸੀਗਾ ਕਿ ਐਦਾਂ ਦੇ ਫੇਕ ਚੀਜ਼ਾਂ ਤੋਂ ਤੁਸੀਂ ਦੂਰ ਰਹੋ ਕਿ ਜਿਹੜੀਆਂ ਤੁਹਾਡੇ ਚਿਹਰੇ ਨੂੰ ਨੁਕਸਾਨ ਵੀ ਪਹੁੰਚਾ ਸਕਦੀਆਂ, ਠੀਕ ਹੈ। ਕੋਲਗੇਟ ਜਿਹੜੀ ਹੈ ਚਿਹਰੇ ਤੇ ਨੁਕਸਾਨ ਵੀ ਕਰ ਸਕਦੀ ਹੈ। ਮੈਂ ਕੋਲਗੇਟ ਲਗਾਉਣ ਤੋਂ ਪਹਿਲਾਂ ਪਾਊਡਰ ਲਗਾਇਆ ਸੀਗਾ ਫੇਸ ਤੇ, ਠੀਕ ਹੈ। ਤੇ ਤੁਸੀਂ ਵੀ ਇਹ ਵਾਲਾ ਫੇਕ ਨੁਸਖਾ ਨਹੀਂ ਅਜ਼ਮਾਣਾ। ਲਓ, ਕੋਲਗੇਟ ਹੀ ਆ ਰਹੀ ਹੈ ਬਸ, ਮੇਰੀ ਸੈਲੋ ਟੇਪ ਵੀ ਖਰਾਬ ਹੋ ਗਈ ਹੈ ਕਿੰਨੀ ਸਾਰੀ। ਲਓ ਜੀ, ਕੋਈ ਇੱਕ ਵੀ ਨਹੀਂ ਆ ਰਿਹਾ, ਜਿਹਨੂੰ ਇੱਕ ਵੀ ਕਹਿੰਦੇ ਆ ਨਾ ਵਾਲ, ਇੱਕ ਵੀ ਵਾਲ ਨਹੀਂ ਆ ਰਿਹਾ, ਸਿਰਫ ਕੋਲਗੇਟ ਆ ਰਹੀ ਹੈ। ਜਿਹੜੀ ਕੋਲਗੇਟ ਲਗਾਈ ਸੀਗੀ ਉਹੀ ਸਾਫ਼ ਹੋ ਰਹੀ ਹੈ।
ਨਹੀਂ, ਕੋਈ ਵੀ ਨਹੀਂ। ਲਓ ਜੀ, ਵਾਲਾਂ ਦੇ ਉੱਪਰ ਵੀ ਲਗਾ ਕੇ ਆਪਾਂ ਦੇਖ ਲਈਏ। ਲਓ ਜੀ, ਕੁਛ ਨਹੀਂ, ਇੱਕ ਵੀ ਨਹੀਂ, ਜਿਹਨੂੰ ਇੱਕ ਵੀ ਕਹਿੰਦੇ ਆ ਨਾ, ਇੱਕ ਵੀ ਨਹੀਂ ਆਇਆ। ਐਨੀ ਸਰਾਸਰ ਬੇਵਕੂਫ ਬਣਾਉਂਦੇ ਨੇ ਕਿ ਕੋਲਗੇਟ ਨਾਲ ਆਪਣੀ ਥਰੈਡਿੰਗ ਕਰੋ, ਬਿਲਕੁਲ ਵੀ ਨਹੀਂ। ਇੱਧਰ ਦੇਖੋ, ਬਿਲਕੁਲ ਝੂਠ, ਬਿਲਕੁਲ ਹੀ ਫੇਕ ਵੀਡੀਓ ਹੈ। ਬਿਲਕੁਲ ਵੀ ਇਹਨੇ ਕੰਮ ਨਹੀਂ ਕੀਤਾ, ਕੋਈ ਵਰਕ ਨਹੀਂ ਕੀਤਾ ਹੈਗਾ। ਕੋਲਗੇਟ ਜਿਹੜੀ ਹੈਗੀ, ਅਗਰ ਤੁਹਾਡੀ ਗਰਦਨ ਤੇ ਮੈਲ ਜੰਮੀ ਹੈ ਜਾਂ ਕੂਹਣੀਆਂ ਤੇ ਮੈਲ ਜੰਮੀ ਹੈ, ਹਨਾ, ਕਈ ਵਾਰ ਹੁੰਦਾ ਨੈਕ ਤੇ ਨਾ ਆਪਣੇ ਇੱਥੇ ਮੈਲ ਜੰਮ ਜਾਂਦੀ ਹੈ, ਠੀਕ ਹੈ, ਬੱਚਿਆਂ ਦੇ ਜੰਮ ਜਾਂਦੀ ਹੈ ਜਾਂ ਆਪਣੇ ਹੋ ਜਾਂਦੀ ਹੈ, ਉਹ ਪੱਕ ਜਾਂਦੀ ਮੈਲ, ਉਹ ਉਤਰਦੀ ਨਹੀਂ ਹੈਗੀ। ਤੁਸੀਂ ਕੀ ਕਰ ਸਕਦੇ ਹੋ? ਨਿੰਬੂ ਲਓ, ਨਿੰਬੂ ਦੇ ਉੱਪਰ ਕੋਲਗੇਟ ਲਗਾ ਕੇ, ਉੱਪਰ ਮਿੱਠਾ ਸੋਡਾ ਲਗਾ ਕੇ, ਜਿਹੜਾ ਸੋਡਾ ਆਪਾਂ ਇਸਤੇਮਾਲ ਕਰਦੇ ਹਾਂ ਚਣਿਆਂ ਵਿੱਚ, ਉਹ ਮਿੱਠਾ ਸੋਡਾ ਪਾਣਾ ਹੈ। ਥੋੜੀ ਜਿਹੀ ਤੁਸੀਂ ਉੱਤੇ ਪਾ ਲੈਣੀ ਹੈ ਕੌਫੀ। ਉਹਨੂੰ ਤੁਸੀਂ ਅਗਰ ਆਪਣੇ ਇੱਥੇ ਮੈਲ ਦੇ ਉੱਪਰ ਜਾਂ ਇਹਨਾਂ ਚੀਜ਼ਾਂ ਤੇ ਰਗੜੋਗੇ ਨਾ, ਉਹ ਜਿਹੜੀ ਮੈਲ ਹੈ ਨਾ, ਉਹ ਜਿਹੜੀ ਹੌਲੀ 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 ਤੁਹਾਡੀ ਰਿਮੂਵ ਹੋ ਜਾਵੇਗੀ। ਇਸ ਚੀਜ਼ ਦੇ ਕੋਲਗੇਟ ਕੰਮ ਆ ਸਕਦੀ ਹੈ, ਨਾ ਕਿ ਹੇਅਰ ਲਾਹਣ ਦੇ, ਠੀਕ ਹੈ। ਇਹ ਬਿਲਕੁਲ ਵੀ ਝੂਠ ਹੈ, ਬਿਲਕੁਲ ਵੀ ਹੇਅਰ ਕੋਲਗੇਟ ਦੇ ਨਾਲ ਨਹੀਂ ਉਤਰਦੇ ਹੈਗੇ। ਇੱਕ ਵੀ ਨਹੀਂ ਆਇਆ, ਜਿਹਨੂੰ ਇੱਕ ਵੀ ਕਹਿੰਦੇ ਆ ਨਾ, ਇੱਕ ਵੀ ਨਹੀਂ ਆਇਆ ਹੈਗਾ, ਬਿਲਕੁਲ ਫੇਕ ਹੈ, ਠੀਕ ਹੈ। ਤੁਸੀਂ ਵੀ ਇਦਾਂ ਦੇ ਵੀਡੀਓ ਤੋਂ ਬਚ ਕੇ ਰਹੋ ਤੇ ਜੋ ਚੀਜ਼ ਵਰਕ ਕਰਦੀ ਹੈ ਆਪਾਂ ਤੁਹਾਡੇ ਨਾਲ ਉਹੀ ਸ਼ੇਅਰ ਕਰਦੇ ਹਾਂ। ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਠੀਕ ਹੈ, ਤਾਂ ਕਿ ਜੋ ਮੇਰੀਆਂ ਭੈਣਾਂ ਐਵੇਂ ਆ ਕੇ ਇਹਨਾਂ ਚੀਜ਼ਾਂ ਦੇ ਲਫੜੇ ਦੇ ਵਿੱਚ ਆ ਕੇ ਆਪਣੀ ਸਕਿਨ ਨੂੰ ਖਰਾਬ ਨਾ ਕਰ ਲੈਣ ਤੇ ਐਵੇਂ ਵੀਡੀਓ ਦੇਖ ਕੇ ਆਪਣੀ ਸਕਿਨ ਤੇ ਕੋਲਗੇਟ ਨਾ ਲਗਾ ਲੈਣ। ਕੋਲਗੇਟ ਜਿਹੜੀ ਸਕਿਨ ਨੂੰ ਖਰਾਬ ਵੀ ਕਰ ਦਿੰਦੀ ਹੈ, ਠੀਕ ਹੈ। ਔਰ ਅਗਰ ਲਗਾ ਲਈਏ ਤਾਂ ਤੁਸੀਂ ਪਹਿਲਾਂ ਕੋਈ ਚੀਜ਼ ਲਗਾ ਲੈਣੀ ਉੱਪਰ ਚਿਹਰੇ ਤੇ। ਅਗਰ ਤੁਸੀਂ ਜਿਹੜਾ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਗਰਦਨ ਦੀ ਮੈਲ ਜਿਹੜੀ ਹੈ, ਉਹ ਨਿੰਬੂ, ਕੋਲਗੇਟ, ਮਿੱਠਾ ਸੋਡਾ ਔਰ ਕੌਫੀ ਪਾਊਡਰ ਲਗਾ ਕੇ ਉਹਦੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਉਹਦੇ ਨਾਲ ਤੁਹਾਡੀਆਂ ਮੈਲ ਜੰਮੀ ਉਤਰ ਸਕਦੀ ਹੈ, ਨਾ ਕਿ ਥਰੈਡਿੰਗ ਹੋ ਸਕਦੀ ਹੈ, ਠੀਕ ਹੈ ਜੀ। ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੀ, ਥੋੜੀ ਜਿਹੀ ਵੀ ਪਸੰਦ ਆਈ ਹੋਵੇ, ਵੀਡੀਓ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ। ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਵੀਡੀਓ, ਤਾਂ ਕਿ ਉਹਨਾਂ ਤੱਕ ਪਹੁੰਚੇ ਜਿਹੜੇ ਫੇਕ ਝਾਂਸੇ ਵਿੱਚ ਆ ਕੇ ਆਪਣੀ ਸਕਿਨ ਨੂੰ ਖਰਾਬ ਨਾ ਕਰ ਲੈਣ, ਠੀਕ ਹੈ। ਮੈਂ ਵੀ ਹੁਣ ਜਲਦੀ ਜਲਦੀ ਫੇਸ ਨੂੰ ਕਰਦੀ ਹਾਂ ਵਾਸ਼, ਕਿਉਂਕਿ ਮੈਂ ਪਾਊਡਰ ਲਗਾਇਆ ਸੀ, ਇਸ ਕਰਕੇ ਮੈਂ ਥੋੜਾ ਰੁਕ ਗਈ ਹਾਂ, ਨਹੀਂ ਤਾਂ ਮੈਂ ਜਦੇ ਹੀ ਵਾਸ਼ ਕਰ ਆਣਾ ਸੀ ਆਪਣਾ ਚਿਹਰਾ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਇੱਕ ਨਈ ਵੀਡੀਓ ਨਾਲ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਪਲੀਜ਼, ਤੁਹਾਡੇ ਪਿਆਰ ਤੇ ਸਦਕਾ ਦੀ ਬਹੁਤ ਜ਼ਰੂਰਤ ਹੈ। ਤੇ ਜਿਹੜੀ ਮੇਰੇ ਭੈਣਾਂ ਜੁੜੀਆਂ ਹੋਈਆਂ ਨੇ ਸਾਡੇ ਨਾਲ, ਉਹਨਾਂ ਦੇ ਨਾਮ ਬੋਲਾਂਗੇ ਆਪਾਂ ਨੈਕਸਟ ਵੀਡੀਓ ਵਿੱਚ। ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ।